ਐਮਪੀ ਭਾਈ sarabjit singh khalsa ਜੀ ਨੂੰ ਕਿ ਆਪਦੇ ਵਿਚਾਰ ਪੇਸ਼ ਕਰਨ, ਨਾਲ ਜਗਦੇਵ ਸਿੰਘ ਮਲੋਆ ਜੀ ਵੀ ਸਟੇਜ ਤੇ ਆਉਣ ਜੀ।
ਇਸ ਤੋਂ ਬਾਅਦ ਕਰਨਵੀਰ ਐਸਐਫਐਸ ਤੋਂ ਤਿਆਰ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਗੱਲ ਜਿਹੜੀ ਲੜਾਈ ਹੈ ਇਹ ਉੱਥੇ ਹੀ ਆ ਕੇ ਖੜ ਗਈ ਹੈ ਜਿੱਥੇ ਸੰਤਾਂ ਨੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸ਼ੁਰੂ ਕੀਤੀ ਸੀ। ਮੈਂ ਗੱਲ ਕਰਦਾ ਵੱਧ ਅਧਿਕਾਰਾਂ ਦੀ। ਉਹਨਾਂ ਨੇ ਵੀ ਆਪਣੇ ਵੱਧ ਅਧਿਕਾਰਾਂ ਦੀ ਹੀ ਗੱਲ ਕੀਤੀ ਸੀ ਸਰਕਾਰ ਨਾਲ। ਇਹੀ ਉਹਨਾਂ ਦੀ ਮੰਗ ਸੀ, ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਸੀ, ਜਿਹੜਾ ਤੁਹਾਡਾ BBMB ਵੀ ਖੋਲ੍ਹਿਆ, ਹੁਣ ਯੂਨੀਵਰਸਿਟੀ ਵੀ ਆ ਗਈ, ਪਾਣੀਆਂ ਦੇ ਮੁੱਦੇ ਵੀ ਹੈ, ਇਹ ਸਾਰਾ ਹੱਲ ਹੀ ਉਹਦੇ ਵਿੱਚ ਸੀ ਕਿ ਜਿਹੜਾ ਸੂਬਾ ਹੈ, ਸੂਬੇ ਕੋਲ ਆਪਣੇ ਅਧਿਕਾਰ ਹੋਣ ਸਟੇਟ ਦੇ ਸਾਰੇ। ਚਾਹੇ ਕਿਸੇ ਨੂੰ ਨਹੀਂ ਇਹ ਗੱਲ ਸਮਝ ਆਉਂਦੀ, ਕਿਉਂਕਿ ਕਈ ਸੰਤਾਂ ਦਾ ਨਾਂ ਸੁਣ ਕੇ ਹੀ ਕਹਿ ਦਿੰਦੇ ਆ, ਸਿਰ ਲੱਗ ਜਾਂਦੇ ਆ ਮਾਰਨ। ਨਹੀਂ ਜੀ ਨਹੀਂ, ਸਾਧ ਸੰਗਤ ਜੀ, ਗੱਲ ਉਹੀ ਹੈ। ਅੱਜ ਵੱਧ ਅਧਿਕਾਰਾਂ ਦੀ ਗੱਲ ਆਪਾਂ ਉਰੇ ਕਰਨ ਲਈ ਬੈਠੇ ਆ ਨਾ। ਜੇ ਸਾਡੇ ਕੋਲੇ ਅਧਿਕਾਰ ਹੁੰਦਾ ਸਟੇਟ ਦਾ ਤੇ ਕੀ ਮਜਾਲ ਸੀ centre government ਸਾਡੀ ਯੂਨੀਵਰਸਿਟੀ ਦੇ ਵਿੱਚ ਆਪ ਸੈਨੇਟ ਭੰਗ ਕਰਦੀ। ਇਸ ਲਈ ਗੱਲ ਨੂੰ ਸਮਝਣ ਵਾਲੀ ਗੱਲ ਹੈ ਕਿ ਆਪਾਂ ਵੱਧ ਅਧਿਕਾਰਾਂ ਦੀ ਗੱਲ ਕਰੀਏ, ਕਿਉਂਕਿ ਸਾਧ ਸੰਗਤ ਜੀ, ਇਹਦੇ ਨਾਲ ਜਿਹੜੀ centre government ਉਰੇ ਭਗਵਾਕਰਨ ਕਰਨਾ ਚਾਹੁੰਦੀ ਹੈ, ਸਾਡਾ ਸਿੱਖਾਂ ਦਾ ਇਤਿਹਾਸ ਬਦਲਣਾ ਚਾਹੁੰਦੀ ਹੈ ਤੇ ਆਪਣਾ ਇਤਿਹਾਸ ਲਾਗੂ ਕਰਨਾ ਚਾਹੁੰਦੀ ਹੈ, ਬੱਚਿਆਂ ਦੀ ਮੈਂਟੈਲਿਟੀ ਬਦਲਣਾ ਚਾਹੁੰਦੀ ਹੈ ਆਉਣ ਵਾਲੀ ਜਨਰੇਸ਼ਨ ਦੀ। ਇਹ ਬਹੁਤ ਗੰਭੀਰ ਗੱਲ ਹੈ। ਸਾਰਿਆਂ ਨੂੰ ਆਪਾਂ ਅੱਜ ਵੀ ਇਕੱਠੇ ਹਾਂ, ਆਪਾਂ ਨੂੰ ਗਾਂਹ ਵੀ ਇਕੱਠੇ ਹੋ ਕੇ ਲੜਾਈ ਲੜਨੀ ਪੈਣੀ ਹੈ। ਇਕੱਲੀਆਂ ਉਹਨਾਂ ਦੀਆਂ ਗੱਲਾਂ ਨਾਲ ਨਹੀਂ ਆਪਾਂ ਰਾਜੀ ਹੋਣਾ।